ਬਿਲਕੁਲ, ਮੈਨੂੰ ਲੱਗਦਾ ਹੈ ਦੇਸ਼ ਦੇ ਇਤਿਹਾਸ ਵਿੱਚ ਪਹਿਲਾ ਏਦਾਂ ਦਾ ਲੀਡਰ ਜਿਹਦਾ ਨਾਮ ਅਰਵਿੰਦ ਕੇਜਰੀਵਾਲ ਹੈ, ਜਿਹਨੇ ਬਿਲਕੁਲ ਐਲਾਨ ਕੀਤਾ ਹੈ ਕਿ ਜੇ ਮੈਂ ਇਮਾਨਦਾਰ ਹੈਗਾ ਤਾਂ ਮੈਨੂੰ ਵੋਟ ਦਿਓ, ਨਹੀਂ ਤਾਂ ਮੈਨੂੰ ਵੋਟ ਨਾ ਦਿਓ। ਪੂਰੇ ਦੇਸ਼ 'ਚ ਇੱਕ ਵੀ ਕਿਸੇ ਪਾਰਟੀ ਦਾ ਲੀਡਰ ਇਹ ਕਹਿ ਕੇ ਅੱਜ ਵੋਟ ਨਹੀਂ ਮੰਗ ਸਕਦਾ। ਇਲੈਕਸ਼ਨ ਦੇ ਚੋਣਾਂ ਦੇ ਟਾਈਮ ਤੇ ਗੁੰਮਰਾਹ ਕੀਤਾ ਜਾਂਦਾ ਹੈ, ਲਾਲਚ ਦਿੱਤੇ ਜਾਂਦੇ ਨੇ, ਨਫ਼ਰਤ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾਂ ਕਰਾਉਣ ਲਈ ਦਿੱਤਾ ਹੈ ਆਰਟੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਵੰਡੀ ਜਾਂਦੀ ਹੈ, ਪਰ ਇਕਲੌਤਾ ਇਹੋ ਜਿਹਾ ਲੀਡਰ ਸਾਡਾ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਜੇ ਮੇਰੇ ਤੇ ਬੀਜੇਪੀ ਨੇ ਸ਼ੜਯੰਤਰ ਦੇ ਤਹਿਤ ਲਾਂਛਨ ਲਾਏ, ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਮੈਂ ਜਨਤਾ ਦੀ ਆਵਾਜ਼ 'ਚ ਆਇਆ ਹਾਂ ਤੇ ਜਨਤਾ ਅੱਗੇ ਮੈਂ ਅਪੀਲ ਕੀਤੀ, ਜੇ ਇਮਾਨਦਾਰ ਹਾਂ ਤੇ ਮੈਨੂੰ ਵੋਟ ਦੇਣਾ, ਨਹੀਂ ਤੇ ਨਾ ਦੇਣਾ। ਜਨਤਾ ਦਾ ਜੋ ਇੱਕ ਤਰਫਾ ਰੁਝਾਨ ਤੁਸੀਂ ਵੇਖ ਹੀ ਲਿਆ ਹੋਣਾ, ਦਿੱਲੀ ਇੱਕ ਤਰਫਾ ਫਿਰ ਅਰਵਿੰਦ ਕੇਜਰੀਵਾਲ ਜੀ ਦੇ ਸਮਰਥਨ ਵਿੱਚ, ਉਹਨਾਂ ਦੀ ਸਪੋਰਟ ਵਿੱਚ, ਉਹਨਾਂ ਦੀ ਇਮਾਨਦਾਰੀ ਲਈ ਖੜੀ ਹੋ ਚੁੱਕੀ ਹੈ। ਮੈਨੂੰ ਲੱਗਦਾ 2015 ਚ ਤੇ ਬੀਜੇਪੀ ਦੀ ਤਿੰਨ ਸੀਟਾਂ ਆ ਗਈਆਂ ਸੀ, 20 ਚ ਵੀ 7-8 ਆ ਗਈਆਂ ਸੀ, ਪਰ ਹੁਣ ਜੋ ਨਤੀਜੇ ਚੁਣਾਵ ਹੋਣ ਵਾਲੇ ਨੇ, ਚੋਣਾਂ ਦਿੱਲੀ ਵਿਧਾਨ ਸਭਾ ਦੀਆਂ, ਬੀਜੇਪੀ ਦੀ 70 ਚੋਂ 0 ਸੀਟਾਂ ਆਉਣਗੀਆਂ। ਬਿਲਕੁਲ, ਮੈਨੂੰ ਲੱਗਦਾ ਹੈ ਦੇਸ਼ ਦੇ ਇਤਿਹਾਸ ਵਿੱਚ ਪਹਿਲਾ ਏਦਾਂ ਦਾ ਲੀਡਰ ਜਿਹਦਾ ਨਾਮ ਅਰਵਿੰਦ ਕੇਜਰੀਵਾਲ ਹੈ, ਜਿਹਨੇ ਬਿਲਕੁਲ ਐਲਾਨ ਕੀਤਾ ਹੈ ਕਿ ਜੇ ਮੈਂ ਇਮਾਨਦਾਰ ਹੈਗਾ ਤਾਂ ਮੈਨੂੰ ਵੋਟ ਦਿਓ, ਨਹੀਂ ਤਾਂ ਮੈਨੂੰ ਵੋਟ ਨਾ ਦਿਓ। ਪੂਰੇ ਦੇਸ਼ 'ਚ ਇੱਕ ਵੀ ਕਿਸੇ ਪਾਰਟੀ ਦਾ ਲੀਡਰ ਇਹ ਕਹਿ ਕੇ ਅੱਜ ਵੋਟ ਨਹੀਂ ਮੰਗ ਸਕਦਾ। ਇਲੈਕਸ਼ਨ ਦੇ ਚੋਣਾਂ ਦੇ ਟਾਈਮ ਤੇ ਗੁੰਮਰਾਹ ਕੀਤਾ ਜਾਂਦਾ ਹੈ, ਲਾਲਚ ਦਿੱਤੇ ਜਾਂਦੇ ਨੇ, ਨਫ਼ਰਤ ਵੰਡੀ ਜਾਂਦੀ ਹੈ, ਪਰ ਇਕਲੌਤਾ ਇਹੋ ਜਿਹਾ ਲੀਡਰ ਸਾਡਾ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਜੇ ਮੇਰੇ ਤੇ ਬੀਜੇਪੀ ਨੇ ਸ਼ੜਯੰਤਰ ਦੇ ਤਹਿਤ ਲਾਂਛਨ ਲਾਏ, ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਮੈਂ ਜਨਤਾ ਦੀ ਆਵਾਜ਼ 'ਚ ਆਇਆ ਹਾਂ ਤੇ ਜਨਤਾ ਅੱਗੇ ਮੈਂ ਅਪੀਲ ਕੀਤੀ ਹੈ, ਜੇ ਇਮਾਨਦਾਰ ਹਾਂ ਤੇ ਮੈਨੂੰ ਵੋਟ ਦੇਣਾ, ਨਹੀਂ ਤੇ ਨਾ ਦੇਣਾ। ਜਨਤਾ ਦਾ ਜੋ ਇੱਕ ਤਰਫਾ ਰੁਝਾਨ ਤੁਸੀਂ ਵੇਖ ਹੀ ਲਿਆ ਹੋਣਾ, ਦਿੱਲੀ ਇੱਕ ਤਰਫਾ ਫਿਰ ਅਰਵਿੰਦ ਕੇਜਰੀਵਾਲ ਜੀ ਦੇ ਸਮਰਥਨ ਵਿੱਚ, ਉਹਨਾਂ ਦੀ ਸਪੋਰਟ ਵਿੱਚ, ਉਹਨਾਂ ਦੀ ਇਮਾਨਦਾਰੀ ਲਈ ਖੜੀ ਹੋ ਚੁੱਕੀ ਹੈ। ਮੈਨੂੰ ਲੱਗਦਾ 2015 ਵਿੱਚ ਤੇ ਬੀਜੇਪੀ ਦੀ ਤਿੰਨ ਸੀਟਾਂ ਆ ਗਈਆਂ ਸੀ, 20 ਚ ਵੀ ਸੱਤ ਅੱਠ ਆ ਗਈਆਂ ਸੀ, ਪਰ ਹੁਣ ਜੋ ਨਤੀਜੇ ਚੁਣਾਵ ਹੋਣ ਵਾਲੇ ਨੇ, ਚੋਣਾਂ ਦਿੱਲੀ ਵਿਧਾਨ ਸਭਾ ਦੀਆਂ, ਬੀਜੇਪੀ ਦੀ 70 ਚੋਂ 0 ਸੀਟਾਂ ਆਉਣਗੀਆਂ। ਬਿਲਕੁਲ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਵਿੱਚ ਪਹਿਲਾ ਏਦਾਂ ਦਾ ਲੀਡਰ ਜਿਹਦਾ ਨਾਮ ਅਰਵਿੰਦ ਕੇਜਰੀਵਾਲ ਹੈ, ਜਿਹਨੇ ਬਿਲਕੁਲ ਐਲਾਨ ਕੀਤਾ ਹੈ ਕਿ ਜੇ ਮੈਂ ਇਮਾਨਦਾਰ ਹੈਗਾ ਤਾਂ ਮੈਨੂੰ ਵੋਟ ਦਿਓ, ਨਹੀਂ ਤਾਂ ਮੈਨੂੰ ਵੋਟ ਨਾ ਦਿਓ। ਪੂਰੇ ਦੇਸ਼ 'ਚ ਇੱਕ ਵੀ ਕਿਸੇ ਪਾਰਟੀ ਦਾ ਲੀਡਰ ਇਹ ਕਹਿ ਕੇ ਅੱਜ ਵੋਟ ਨਹੀਂ ਮੰਗ ਸਕਦਾ। ਇਲੈਕਸ਼ਨ ਦੇ ਚੋਣਾਂ ਦੇ ਟਾਈਮ ਤੇ ਗੁੰਮਰਾਹ ਕੀਤਾ ਜਾਂਦਾ ਹੈ, ਲਾਲਚ ਦਿੱਤੇ ਜਾਂਦੇ ਨੇ, ਨਫ਼ਰਤ ਵੰਡੀ ਜਾਂਦੀ ਹੈ, ਪਰ ਇਕਲੌਤਾ ਇਹੋ ਜਿਹਾ ਲੀਡਰ ਸਾਡਾ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਜੇ ਮੇਰੇ ਤੇ ਬੀਜੇਪੀ ਨੇ ਸ਼ੜਯੰਤਰ ਦੇ ਤਹਿਤ ਲਾਂਛਨ ਲਾਏ, ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਮੈਂ ਜਨਤਾ ਦੀ ਆਵਾਜ਼ 'ਚ ਆਇਆ ਹਾਂ ਤੇ ਜਨਤਾ ਅੱਗੇ ਮੈਂ ਅਪੀਲ ਕੀਤੀ ਹੈ, ਜੇ ਇਮਾਨਦਾਰ ਹਾਂ ਤੇ ਮੈਨੂੰ ਵੋਟ ਦੇਣਾ, ਨਹੀਂ ਤੇ ਨਾ ਦੇਣਾ। ਜਨਤਾ ਦਾ ਜੋ ਇੱਕ ਤਰਫਾ ਰੁਝਾਨ ਤੁਸੀਂ ਵੇਖ ਹੀ ਲਿਆ ਹੋਣਾ, ਦਿੱਲੀ ਇੱਕ ਤਰਫਾ ਫਿਰ ਅਰਵਿੰਦ ਕੇਜਰੀਵਾਲ ਜੀ ਦੇ ਸਮਰਥਨ ਵਿੱਚ, ਉਹਨਾਂ ਦੀ ਸਪੋਰਟ ਵਿੱਚ, ਉਹਨਾਂ ਦੀ ਇਮਾਨਦਾਰੀ ਲਈ ਖੜੀ ਹੋ ਚੁੱਕੀ ਹੈ। ਮੈਨੂੰ ਲੱਗਦਾ 2015 ਵਿੱਚ ਤੇ ਬੀਜੇਪੀ ਦੀ ਤਿੰਨ ਸੀਟਾਂ ਆ ਗਈਆਂ ਸੀ, 20 ਚ ਵੀ ਸੱਤ ਅੱਠ ਆ ਗਈਆਂ ਸੀ, ਪਰ ਹੁਣ ਜੋ ਨਤੀਜੇ ਚੁਣਾਵ ਹੋਣ ਵਾਲੇ ਨੇ, ਚੋਣਾਂ ਦਿੱਲੀ ਵਿਧਾਨ ਸਭਾ ਦੀਆਂ, ਬੀਜੇਪੀ ਦੀ 70 ਚੋਂ 0 ਸੀਟਾਂ ਆਉਣਗੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।